ईश्वर जहाँ दयाल है, कमाल है, कमाल है, वाल्मीकि तीरथ कमाल है, कमाल है, कमाल है, वाल्मीकि तीरथ।
ਪ੍ਰਧਾਨ ਜੀ, ਜਿਹੜੀ ਸ਼ੋਭਾ ਯਾਤਰਾ ਤੇ ਪਹੁੰਚੇ ਹੋ ਜੀ, ਕਿੱਦਾਂ ਦਾ ਰਹੇਗਾ ਜੀ ਸ਼ੋਭਾ ਯਾਤਰਾ ਤੇ ਪਹੁੰਚੇ ਪ੍ਰਗਟ ਦਿਵਸ ਤੇ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਸਾਰਾ ਸਮਾਜ ਨੂੰ, ਸਾਰੇ ਵਾਲਮੀਕ ਸਮਾਜ ਨੂੰ ਲੱਖ ਲੱਖ ਵਧਾਈ ਤੇ ਜੈ ਵਾਲਮੀਕ। ਭਗਵਾਨ ਵਾਲਮੀਕੀ ਦੀ ਜਯੰਤੀ ਹਰ ਸਾਲ ਪੂਰੇ ਵਰਲਡ ਦੇ ਵਿੱਚ ਮਨਾਈ ਜਾਂਦੀ ਹੈ। ਜੋ ਫਿਰੋਜ਼ਪੁਰ ਛਾਉਣੀ ਸਾਡੇ ਵੱਡੇ ਮੰਦਿਰ ਦੇ ਵਿੱਚ ਸਮੁੱਚੀ ਟੀਮ ਜਿਹੜੀ ਹੈ, ਕਈ ਸਾਲਾਂ ਤੋਂ, ਸਦੀਆਂ ਹੀ ਹੋ ਗਈਆਂ ਕਿ ਅੱਜ ਦਾ ਦਿਹਾੜਾ ਜਿਹੜਾ ਬੜੀ ਧੂਮ-ਧਾਮ ਨਾਲ ਮਨਾਉਂਦੇ ਆ ਤੇ ਮੈਨੂੰ ਵੀ ਮੇਰੇ ਖਿਆਲ ਵੀਹ ਸਾਲ ਹੋ ਗਏ ਹੋਣੇ ਆ ਤੇ ਲਗਾਤਾਰ ਮੈਂ ਭਗਵਾਨ ਵਾਲਮੀਕ ਜੀ ਦੇ ਚਰਨਾਂ ਦੇ ਵਿੱਚ ਹਮੇਸ਼ਾ ਮੱਥਾ ਟੇਕ ਕੇ ਤੇ ਆਸ਼ੀਰਵਾਦ ਲੈ ਕੇ ਜਾਂਦਾ। ਅੱਜ ਵੀ ਮੈਂ ਆਇਆ। ਅੱਜ ਮੈਂ ਇਸ ਖੁਸ਼ੀ ਦੇ ਦਿਹਾੜੇ ਤੇ ਸਾਰੇ ਸਮਾਜ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਸਮੁੱਚੀ ਟੀਮ ਦੇ ਵਾਸਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਨੂੰ ਬਲ ਬਖਸ਼ਣ। ਹਰੇਕ ਹਰ ਸਾਲ ਜਿਹੜਾ ਅਸੀਂ ਇਸ ਤਰ੍ਹਾਂ ਹੀ ਧੂਮ-ਧਾਮ ਨਾਲ ਭਗਵਾਨ ਵਾਲਮੀਕੀ ਜੀ ਦਾ ਦਿਹਾੜਾ ਮਨਾਉਂਦੇ ਰਹੀਏ। ਅੱਜ ਦੇ ਦਿਹਾੜੇ ਤੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਮਾਜ ਨੂੰ ਲੱਖ ਲੱਖ ਵਧਾਈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਭਾਜੀ, ਅੱਜ ਜਿਹੜੇ ਪੁਰਾਣੇ ਮੰਦਿਰ ਦੇ ਵਿੱਚ ਪਹੁੰਚੇ ਹੋ, ਕਿੱਦਾਂ ਦਾ ਰਹੇਗਾ ਜੀ ਜਿਹੜੀ ਅੱਜ ਸ਼ੋਭਾ ਯਾਤਰਾ ਜਿਹੜੀ ਪ੍ਰਗਟ ਦਿਵਸ ਤੇ ਨਿਕਾਲੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਭਗਵਾਨ ਵਾਲਮੀਕ ਜੀ ਦੇ ਜਨਮ ਦਿਹਾੜੇ ਤੇ ਜਿਹੜਾ ਲੱਖ ਲੱਖ ਵਧਾਈ ਦੇਣਾ ਭਾਈਚਾਰੇ ਨੂੰ, ਸਮੁੱਚੀ ਕੌਮ ਨੂੰ, ਕਿ ਜਿਹੜੇ ਇਸ ਮੰਦਿਰ ਤੋਂ ਹਮੇਸ਼ਾ ਫਿਰੋਜ਼ਪੁਰ ਵੱਡੇ ਮੰਦਿਰ ਤੋਂ ਜਿਹੜੀ ਹੈ ਆਪਦਾ ਜਿਹੜਾ ਕਾਰਜ ਹੈ, ਜਿਹੜਾ ਹਰ ਸਾਲ ਦੀ ਤਰ੍ਹਾਂ ਸੇਵਾ ਜਿਹੜਾ ਕਰਦਾ, ਕਿਉਂਕਿ ਸਾਡੀ ਨਵੀਂ ਪੀੜ੍ਹੀ ਨੂੰ ਜਿਹੜਾ ਹੈ ਇਹ ਬੜੀ ਵੱਡੀ ਲੋੜ ਹੈ ਕਿ ਜਿਹੜੀ ਸਾਡਾ ਜਿਹੜੀ ਇਹ ਵਿਰਾਸਤ ਹੈ ਕਿਵੇਂ ਚੱਲਦੀ ਆ ਰਹੀ, ਉਹਨੂੰ ਸਾਂਭਣ ਲਈ ਜਿਹੜਾ ਸਾਨੂੰ ਜਿਹੜਾ ਗੁਰੂ ਚਰਨ ਗੁਰੂਆਂ ਦੇ ਜਿਹੜੇ ਨਕਸ਼ੇ ਕਦਮਾਂ ਤੇ ਕਿਵੇਂ ਚੱਲਣਾ, ਉਹ ਸਾਨੂੰ ਨਵੀਂ ਪੀੜ੍ਹੀ ਨੂੰ ਬੜਾ ਜ਼ਿਆਦਾ ਲੋੜ ਅੱਜ ਜਿਹੜੀ ਕੁਝ ਭਟਕ ਵੀ ਚੁੱਕੀ ਹੈ, ਉਹਨੂੰ ਜਿਹੜਾ ਨਕਸ਼ੇ ਕਦਮਾਂ ਤੇ ਦੁਬਾਰਾ ਚੱਲਣ ਲਈ ਉਹ ਤਾਂ ਹੀ ਚੱਲ ਸਕਦੇ ਹਾਂ ਜਾਂ ਅਸੀਂ ਆਪਦੇ ਦਿਹਾੜੇ ਚੰਗੇ ਕੰਮ ਜਿਹੜਾ ਕਰਕੇ ਆਪਦੀ ਨਵੀਂ ਪੀੜ੍ਹੀ ਨੂੰ ਜਿਹੜੀ ਆ ਉਹ ਸੇਧ ਦੇ ਸਕੀਏ।
ਭਾਜੀ, ਇਹ ਜਿਹੜਾ ਅ, ਦਿਹਾੜਾ ਮਨਾਇਆ ਜਾ ਰਿਹਾ ਜੀ, ਕਿੱਦਾਂ ਦੀ ਤਿਆਰੀ ਸੀਗੀ ਔਰ ਕਿੱਦਾਂ ਦੀ ਸ਼ੋਭਾ ਯਾਤਰਾ ਕਿੱਥੋਂ ਲੈ ਕੇ ਔਰ ਕਿੱਥੋਂ ਜਾ ਕੇ ਸਮਾਪਤੀ ਹੋਏਗੀ ਜੀ?
ਸਭ ਤੋਂ ਪਹਿਲਾਂ ਸਾਰੇ ਹੀ ਆਹ ਧਰਮ ਪ੍ਰੇਮੀਆਂ ਨੂੰ ਜੈ ਵਾਲਮੀਕੀ। ਸੋ ਅੱਜ ਸ- ਜੋ ਅੱਜ ਦਾ ਦਿਹਾੜਾ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਬੜੀ ਧੂਮਧਾਮ ਨਾਲ। ਅਸੀਂ ਵੀ ਹਰ ਸਾਲ ਇਸ ਕੇਂਦਰੀ ਮੰਦਿਰ ਤੋਂ ਇਹ ਦਿਹਾੜਾ ਬੜੇ ਧੂਮਧਾਮ ਨਾਲ ਮਨਾਉਂਦੇ ਹਾਂ, ਜਿਹਦੇ ਵਿੱਚ ਐਮਐਲਏ ਸਾਹਿਬ ਦਾ ਬੜਾ ਸਹਿਯੋਗ ਹੁੰਦਾ ਸਾਨੂੰ, ਸਮੁੱਚੀ ਟੀਮ ਦਾ ਸਾਡੀ ਦਾ ਸਹਿਯੋਗ ਹੁੰਦਾ ਹੈ। ਔਰ ਇਹ ਸ਼ੋਭਾ ਯਾਤਰਾ ਬਹੁਤ ਪੁਰਾਣੇ ਸਮੇਂ ਤੋਂ ਇਸ ਵੱਡੇ ਮੰਦਿਰ ਤੋਂ ਚੱਲਦੀ ਪਈ ਹੈ ਔਰ ਇੱਥੋਂ ਸ਼ੁਰੂ ਹੁੰਦੀ ਹੈ, ਸਾਰਾ ਬਾਜ਼ਾਰ ਘੁੰਮ ਕੇ ਐਂਡ we ਸਮਾਪਤੀ ਇੱਥੇ ਹੀ ਕਰੀਦੀ ਅਸੀਂ। ਔਰ ਮੈਂ ਕਹਿਣਾ ਚਾਹਾਂਗਾ ਵੀ ਜੋ ਅੱਜ ਦੇਸ਼ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਸਾਡੇ ਨਸ਼ੇ ਦੀ ਮੁਹਿੰਮ ਚੱਲ ਰਹੀ ਹੈ, ਔਰ ਮੈਂ ਇਸ ਦਿਹਾੜੇ ਤੇ ਲੋਕਾਂ ਨੂੰ ਅਪੀਲ ਕਰਾਂਗਾ ਵੀ ਜੋ ਇਹ ਨਸ਼ੇ ਦੇ ਵਿਰੁੱਧ ਆਪਾਂ ਚੱਲੀਏ, ਸਾਰੇ ਖੜੇ ਹੋ ਕੇ ਇਹ ਕੰਮ ਖਤਮ ਕਰਾਈਏ ਪੰਜਾਬ 'ਚ। ਇਸ ਪਾਵਨ ਦਿਹਾੜੇ ਤੇ ਆਪਾਂ ਇੱਕ ਸਹੁੰ ਲਈਏ ਵੀ ਆਪਾਂ ਨਸ਼ਾ ਜਿਹੜਾ ਮੁਕਤ ਪੰਜਾਬ ਕਰੀਏ। ਇੰਨੇ ਹੀ ਮੈਂ ਸ਼ਬਦਾਂ ਨਾਲ ਧੰਨਵਾਦ। ਜੈ ਵਾਲਮੀਕੀ।